ਸਹੁਰਿਆਂ ਤੋਂ ਵਾਪਸ ਆਉਂਦੇ ਟੱਬਰ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ ਤੇ ਇਸ ਮੰਦਭਾਗੇ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਪਤਨੀ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਉਸ ਨੂੰ ਭਰਤੀ ਕਰਵਾਇਆ ਗਿਆ। ਮਾਮਲਾ ਮੋਗਾ ਦਾ ਹੈ, ਜਿੱਥੇ ਪਰਿਵਾਰ ਮੁਤਾਬਕ ਸਹੁਰਿਆਂ ਤੋਂ ਵਰਨਾ ਗੱਡੀ ਦੇ ਵਿੱਚ ਪਤੀ ਪਤਨੀ ਆ ਰਹੇ ਸਨ ਤਾਂ ਸਾਹਮਣੇ ਵਾਲੀ ਸਾਈਡ ਤੋਂ ਆ ਰਹੀ ਸਕਾਰਪੀਓ ਬੇਕਾਬੂ ਹੋ ਜਾਂਦੀ ਹੈ ਤੇ ਵਰਨਾ ਗੱਡੀ ਦੇ ਵਿੱਚ ਜਾ ਕੇ ਵੱਜੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਵਰਨਾ ਕਾਰ ਸਵਾਰ ਦੀ ਜਾਨ ਚਲੀ ਗਈ ਹੈ ਤੇ ਸਕਾਰਪੀਓ ਸਵਾਰ ਜਰਨੈਲ ਸਿੰਘ ਦੀ ਵੀ ਮੌਤ ਹੋ ਗਈ ਹੈ। ਵਰਨਾ ਗੱਡੀ ਦੇ ਵਿੱਚ ਸਵਾਰ ਮਹਿਲਾ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ। ਦਰਅਸਲ ਮਹਿਲਾ ਗਰਭਵਤੀ ਦੱਸੀ ਜਾ ਰਹੀ ਹੈ ਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਉਧਰ ਹੀ ਹਸਪਤਾਲ ਦਾਖਲ ਪਤਨੀ ਦਾ ਇਹ ਕਹਿਣਾ ਹੈ ਕਿ ਅਸੀਂ ਤਾਂ ਆਪਣੀ ਸਾਈਡ ਤੋਂ ਆ ਰਹੇ ਸੀ, ਸਾਹਮਣੇ ਆਈ ਸਕਾਰਪੀਓ ਗੱਡੀ ਨੇ ਸਾਡੇ ਵਿੱਚ ਗੱਡੀ ਮਾਰੀ ਹੈ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਪੁਲਿਸ ਦਾ ਕਹਿਣਾ ਹੈ ਕਿ ਦੋ ਗੱਡੀਆਂ ਦੀ ਆਪਸ 'ਚ ਟੱਕਰ ਹੋਈ ਹੈ ਤੇ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਮੰਦਭਾਗੀ ਇਹ ਖਬਰ ਮੋਗਾ ਤੋਂ ਹੈ, ਜਿੱਥੇ ਸਹੁਰੇ ਘਰੋਂ ਵਾਪਸ ਆ ਰਹੇ ਪਰਿਵਾਰ ਦੇ ਨਾਲ ਵੱਡਾ ਹਾਦਸਾ ਵਾਪਰਿਆ। ਪਤੀ ਕੁਲਵੰਤ ਸਿੰਘ ਦੀ ਜਾਨ ਚਲੀ ਗਈ ਹੈ ਤੇ ਸਕਾਰਪੀਓ ਸਵਾਰ ਸ਼ਖਸ ਦੀ ਵੀ ਜਾਨ ਚਲੀ ਗਈ ਹੈ। ਉਧਰ ਹੀ ਮਹਿਲਾ ਜ਼ਖਮੀ ਦੱਸੀ ਜਾ ਰਹੀ ਹੈ।
ਮੈਂ ਆਪਦੇ ਪੇਕਿਆਂ ਤੋਂ ਅਸੀਂ ਆ ਰਹੇ ਸੀ ਜੋਧਪੁਰ ਤੋਂ, ਆਪਦੀ ਸਾਈਡ ਅਸੀਂ ਸਹੀ ਆ ਰਹੇ ਸੀ। ਗੱਡੀ ਵੀ ਸਾਡੀ ਹੌਲੀ ਹੌਲੀ ਚੱਲ ਰਹੀ ਸੀ। ਦੂਜੇ ਪਾਸੇ ਗੱਡੀ ਪਲਟ ਕੇ ਇੱਧਰਲੇ ਪਾਸੇ ਆਈ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੇ ਜਾਣੇ ਸੀ ਗੱਡੀ 'ਚ?
ਮੈਂ ਤੇ ਮੇਰੇ ਘਰ ਵਾਲਾ ਦੋਨੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ ਭੈਣੇ?
ਕੋਈ 1-1:30 ਵਜੇ ਦੀ ਗੱਲ ਆ।
ਉਹ ਮੇਰਾ ਚਾਚੇ ਦਾ ਮੁੰਡਾ ਲੱਗਦਾ ਸੀ। ਜਦੋਂ ਮੈਨੂੰ ਫੋਨ ਆਇਆ ਮੁੰਡੇ ਦਾ, ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ। ਅਸੀਂ ਜਿੰਨਾ ਚਿਰ ਉੱਥੇ ਪਹੁੰਚੇ ਤਾਂ ਉਨਾ ਚਿਰ ਹਸਪਤਾਲ ਮੁਲਾਜ਼ਮ ਦਾਖਲ ਕਰਾ ਤਾ ਜੀ। ਜਦੋਂ ਅਸੀਂ ਪਹੁੰਚੇ ਉੱਥੇ, ਉਹ ਸਾਡਾ ਮੁੰਡਾ ਪੂਰਾ ਹੋ ਗਿਆ ਜੀ।
ਕੀ ਪਤਾ ਕੀ ਲੱਗਿਆ, ਕਾਰਨ ਕੀ ਬਣਿਆ ਇਸ ਹਾਦਸੇ ਦਾ?
ਕਾਰਨ ਇੱਦਾਂ ਗੱਡੀ ਤੇ ਦੋਵੇਂ ਜੀ ਆਉਂਦੇ ਪਏ ਸੀ ਬਰਨਾਲੇ 'ਚੋਂ ਅਤੇ ਇੱਦਾਂ ਅੱਗੋਂ ਸਕਾਰਪੀਓ ਵੱਜੀ ਗੱਡੀ, ਬਿਨਾਂ ਗੱਡੀ ਦਾ ਸਕਾਰਪੀਓ ਦਾ ਜੀ।
ਉਹਦੇ 'ਚ ਕਿੰਨੇ ਜਣੇ ਸੀ ਤੇ ਇਹਦੇ 'ਚ ਕਿੰਨੇ ਜਣੇ ਸੀ?
ਇਹਦੇ ਦੋ ਜਣੇ ਸੀ ਜੀ ਅਤੇ ਉਹਦੇ ਵੀ ਦੋ ਜਣੇ ਸੀ।
ਤੇ ਇਹ ਇਹਨਾਂ ਦੇ ਹੋਰ ਸੱਟਾਂ ਕਿਹਦੀਆਂ ਵੱਜੀਆਂ?
ਇੱਕ ਮੇਰੇ ਉਹਨਾਂ ਨੂੰ ਚਾਚੇ ਦਾ ਮੁੰਡਾ ਜੀ, ਉਹਦੇ ਸੱਟ ਲੱਗੀ ਅਤੇ ਇੱਕ ਉਹਦੀ ਘਰ ਵਾਲੀ ਸੱਟਾਂ ਲੱਗੀਆਂ ਜੀ।
ਉਹਦੀ ਘਰ ਦੀ ਹਾਲਤ ਕਿੱਦਾਂ ਹੁਣ?
ਹਾਲਤ ਬੁਰੀ ਹੈ ਅਤੇ ਇੱਕ ਲੱਤ ਟੁੱਟੀ ਅਤੇ ਇੱਕ ਬਾਂਹ ਅਤੇ ਇੱਕ ਉਹਨੂੰ ਫਰੀਦਕੋਟ ਜਾਂ ਬਠਿੰਡੇ ਜੀ।
ਕਿੱਥੇ ਐਡਮਿਟ ਕੀਤਾ ਹੈ? ਬਠਿੰਡੇ। ਤੇ ਤੁਹਾਡੇ ਬ੍ਰਦਰ ਦੀ ਮੌਤ ਹੋ ਗਈ?
ਹਾਂਜੀ।
ਤੇ ਦੂਸਰੀ ਗੱਡੀ ਚਾਲਕ ਦੇ ਵਿੱਚ ਉਹਦੇ ਪਤਾ ਲੱਗਿਆ ਕਿੰਨੇ ਜਣੇ ਸੀਗੇ?
ਉਹ ਦੋ ਜਣੇ ਸੀ, ਉਹ ਵੀ ਅਗਲਾ ਮਰ ਗਿਆ ਜੀ।
ਇੱਕ ਜਣਾ ਮਰ ਗਿਆ ਸੀ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ?
ਮੰਗ ਇੱਦਾਂ ਜੋ ਕਾਰਵਾਈ ਕੀਤੀ ਜਾਵੇ ਬਾਅਦ 'ਚ।
ਮੇਰਾ ਭਤੀਜਾ ਲੱਗਦਾ।
ਕਾਰਨ ਕੀ ਰਿਹਾ?
ਸਾਨੂੰ 12 ਵਜੇ ਫੋਨ ਆਇਆ ਬਰਨਾਲੇ ਵੀ ਮੈਂ ਟੁਰ ਪਿਆ, ਭਤੀਜਾ ਸਾਡਾ ਆਂਦਾ ਵੀ ਮੈਂ ਘਰੇ ਲਗਾ ਹੁੰਨਾ। ਉਹ ਕਰਨ ਟੁਰ ਆ ਗਿਆ ਤੇ ਆਂਦੇ ਤੇ ਰਾਹ ਦੇ ਵਿੱਚ ਆਇਆ ਨਾ, ਜਦਾਂ ਬੱਧਨੀ ਕੋਲ ਆਇਆ, ਇੱਥੇ ਆਂਦੇ ਨੂੰ ਐਕਸੀਡੈਂਟ ਹੋ ਗਿਆ। ਤਕਰੀਬਨ ਟਾਈਮ ਉਹਦਾ ਫੋਨ ਫਿਰ ਗਿਆ, ਸਾਨੂੰ ਮੁਲਾਜ਼ਮਾਂ ਕੀਤਾ ਵੀ ਸਾਢੇ ਕੁ ਡੇਢ, ਡੇਢ ਦਾ ਜਾਂ ਅੱਗੇ ਪਿੱਛੇ ਹੋਵੇ ਦਾ ਟਾਈਮ, ਡੇਢ ਕੁ ਦਾ ਟਾਈਮ ਹੈ। ਉਹ ਸਾਨੂੰ ਫੋਨ ਗਿਆ ਪਿੰਡ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ। ਜਦੋਂ ਫਿਰ ਅਸੀਂ ਆਏ, ਉੱਥੋਂ ਪਿੰਡੋਂ ਆਏ ਤੇ ਜਾ ਕੇ ਵੇਖਿਆ ਤੇ ਉਹਦਾ ਜਿਹੜਾ ਸੀ ਨਾ ਆਪਣਾ ਕੁਲਵੰਤ ਸਿੰਘ ਜ਼ਖਮੀ ਸੀ ਮਾੜਾ ਮੋਟਾ, ਤੇ ਉਹ ਫਿਰ ਉਹਦਾ ਉਹਨੇ ਚੁੱਕ ਕੇ ਗੱਡੀ 'ਚ ਲੈ ਆਂਦਾ ਬਹਾ ਕੇ, ਤੇ ਕੁੜੀ ਦੀ ਆਂਦੀ ਵੀ ਕੁੜੀ ਬੜੀ ਰੌਲਾ ਪਾਉਂਦੀ, ਮੇਰੇ ਲੱਤ ਸੱਟ ਲੱਗ ਗਈ ਤੇ ਇੱਕ ਬਾਂਹ ਸੱਟ ਲੱਗ ਗਈ। ਇਹਨੂੰ ਲਿਆ ਕੇ ਹਸਪਤਾਲ ਲਿਆਂਦਾ।
ਹਸਪਤਾਲ ਲਿਆ ਕੇ ਤੇ ਉਦੋਂ ਬਾਅਦ ਜਦੋਂ ਹਸਪਤਾਲ ਆਇਆ ਤੇ ਉਦੋਂ ਬਾਅਦ ਅਸੀਂ ਆ ਕੇ ਨਾਲ ਗਏ ਹਾਂ ਤੇ ਉਹਨਾਂ ਚਿਰ ਨੂੰ ਡਾਕਟਰ ਕਹਿੰਦਾ ਵੀ ਇਹਦੀ ਡੈਥ ਵੀ ਮੌਕੇ 'ਤੇ।
ਮੌਤ। ਇਹ ਗੱਡੀ 'ਚ ਕੌਣ ਕੌਣ ਸੀ ਵੀਰ ਜੀ?
ਦੋਵੇਂ ਜੀ ਸੀ।
ਇਹ ਦੋਨਾਂ ਦੇ ਕੀ ਨਾਮ ਹੈ ਇਹਨਾਂ ਦੇ?
ਇੱਕ ਦੇ ਨਾਂ ਹੈ ਕੁਲਵੰਤ ਸਿੰਘ ਤੇ ਦੂਜੀ ਨਾਂ ਹੈਗਾ ਆਪਣਾ ਕੁੜੀ ਦੇ ਨਾਂ ਸੀ ਕਮਲ।
ਇਹ ਵਿਆਹ ਕਦੋਂ ਹੋਇਆ ਸੀ ਕੁਲਵੰਤ?
ਵਿਆਹ ਵਾਹਵਾ ਚਿਰ ਹੋ ਗਿਆ ਇਹਨੂੰ, ਘੱਟੋ ਘੱਟ 5-6 ਸਾਲ ਹੋ ਗਏ।
5-6 ਸਾਲ ਹੋ ਗਏ।
ਹਾਂਜੀ ਹਾਂਜੀ।
ਕੋਈ ਬੱਚਾ ਵੀ ਇਹਦਾ?
ਬੱਚਾ ਹੋਣ ਵਾਲਾ।
ਬੱਚਾ ਹੋਣ
ਹੋਣ ਵਾਲਾ? ਪਹਿਲਾਂ ਕੋਈ ਬੱਚਾ ਨਹੀਂ ਹੈਗਾ?
ਹਾਂਜੀ, ਪਹਿਲਾਂ ਕੋਈ ਨਹੀਂ।
ਨਾ, 5 ਕੁ ਮਹੀਨਿਆਂ ਦੇ।
ਇਹ ਆਏ ਕਿੱਥੋਂ ਸੀਗੇ?
ਆਏ ਸੀ ਬਰਨਾਲੇ 'ਚ ਸਹੁਰਿਆਂ ਤੋਂ।
ਆਪਦੇ ਸਹੁਰਿਆਂ ਤੋਂ ਆਏ।
ਸਹੁਰਿਆਂ ਤੋਂ।
ਹੁਣ ਜਿਹੜੀ ਨੂੰਹ ਹੈ ਤੁਹਾਡੀ, ਉਹਦੀ ਹਾਲਤ ਕਿੱਦਾਂ ਹੈ?
ਉਹਦੀ ਹਾਲਤ ਵੀ ਬਹੁਤ ਮਾੜੀ ਏ। ਉਹਦੀ ਵੀ ਇੱਕ ਤਾਂ ਦੋਵਾਂ ਬਾਹਾਂ ਸੱਟਾਂ ਲੱਗ ਗਈਆਂ ਨੇ, ਇੱਕ ਲੱਤ ਟੁੱਟ ਗਈ।
ਕਾਰਨ ਕੀ ਰਿਹਾ ਐਕਸੀਡੈਂਟ ਦਾ, ਕੋਈ ਪਤਾ ਨਹੀਂ ਲੱਗਿਆ ਵੀ ਗੱਡੀ ਕਿੱਥੇ?
ਕਾਰਨ ਦਾ ਅਸੀਂ ਮੌਕੇ 'ਤੇ ਵੇਖ ਕੇ ਆਏ ਹਾਂ, ਕਾਰਨ ਜਿਹੜੀ ਗੱਡੀ ਇੱਧਰੋਂ ਜਾਂਦੀ ਨਾ ਮੋਗੇ ਸਾਈਡ, ਸਾਰਾ ਹੀ ਗੁਨਾਹ ਹੁੰਦਾ ਬੰਦਾ ਵੀ ਉਹ ਉੱਧਰੋਂ ਪਰੂ ਬਾਣ ਕੇ ਤੇ ਇਹਨਾਂ ਦੇ ਅੱਗੇ ਆ ਕੇ ਡਿੱਗੀ ਜਾ ਸਾਹਮਣੇ ਆ ਕੇ।
ਡਿਵਾਈਡਰ ਟੱਪ ਕੇ ਗਈ ਲੱਗੀ?
ਹਾਂ, ਟੱਪ ਕੇ ਟੱਪ।
ਹਾਂਜੀ ਹਾਂਜੀ ਹਾਂਜੀ।
ਇਹ ਵਰਨਾ ਕਾਰ ਤੇ ਸੀ?
ਇਹ ਵਰਨਾ ਸੀ ਤੇ ਉਹ ਦੂਜੀ ਹੈਗੀ ਸਕਾਰਪੀਓ।
ਸਕਾਰਪੀਓ। ਹੁਣ ਪੋਸਟਮਾਰਟਮ ਹੋ ਗਿਆ?
ਅਜੇ ਕੋਈ ਨਹੀਂ ਹੋਇਆ।
ਕੀ ਮੰਗ ਕੀ ਕਰੋਗੇ?
ਮੰਗ ਇਹੋ ਹੀ ਸਾਡੀ ਵੀ ਪਹਿਲਾਂ ਪੋਸਟਮਾਰਟਮ ਹੋਵੇ ਤੇ ਫਿਰ ਜੋ ਬਣਦੀ ਕਾਰਵਾਈ।
ਇਹ ਜਦੋਂ ਇੱਕ ਗੱਡੀ ਸੀ ਸਕਾਰਪੀਓ, ਇਹ ਮੋਗੇ ਵੱਲੋਂ ਜਾ ਰਹੀ ਸੀ, ਦੂਸਰੀ ਗੱਡੀ ਸੀਗੀ ਬਰਨਾਲਾ ਸਾਈਡ ਤੋਂ ਆ ਰਹੀ ਸੀ।
ਕਿੰਨੇ ਜਾਣੇ ਸੀ?
ਜੋ ਬੱਧਨੀ ਕਲਾਂ ਪਹੁੰਚੀ ਦੋਵੇਂ ਗੱਡੀਆਂ, ਤਾਂ ਜਿਹੜੀ ਸਕਾਰਪੀਓ ਗੱਡੀ ਸੀਗੀ ਇਹ 'ਚ ਕੋਈ ਪ੍ਰੋਬਲਮ ਆ ਗਈ ਤਾਂ ਇਹ ਆਪਦਾ ਸੰਤੁਲਨ ਗਵਾ ਬੈਠੀ ਤੇ ਫੁੱਟਪਾਥ ਤੋਂ ਟੱਪ ਕੇ ਦੂਜੇ ਪਾਸੇ ਜਾ ਕੇ ਵਰਨਾ ਗੱਡੀ 'ਚ ਵੱਜੀ।
ਤੇ ਕਿੰਨੇ ਜਾਣੇ ਸਵਾਰ ਸੀ ਗੱਡੀਆਂ 'ਚ?
ਇਹ ਦੋ ਦੋ ਹੀ ਸੀ ਦੋਨਾਂ 'ਚ, ਹਲੇ ਤੱਕ ਜਿਹੜਾ ਪਤਾ ਲੱਗਿਆ ਵੀ ਉਹ ਦੋ ਦੋ ਸੀਗੇ।
ਤੇ ਕਿੰਨਿਆਂ ਦੀ ਮੌਤ ਹੋਈ ਹੈ, ਕਿੰਨੇ ਜ਼ਖਮੀ?
ਇਹ ਹਲੇ ਹਸਪੀਟਲ ਵਾਲਿਆਂ ਨੂੰ ਪਤਾ ਲੱਗੂਗਾ। ਅਸੀਂ ਹਲੇ ਇੱਥੇ ਇੱਕ ਬੰਦੇ ਦੀ ਸਾਨੂੰ ਪਤਾ, ਜਰਨੈਲ ਸਿੰਘ ਦੀ ਮੌਤ ਹੋ ਗਈ।
ਉਹ ਕਿੱਥੋਂ ਦਾ ਰਹਿਣ ਵਾਲਾ?
ਬਿਲਾਸਪੁਰ ਦਾ ਜੀ।
ਹਾਂਜੀ ਸਰ, ਇਹ ਦਾਣਾ ਮੰਡੀ ਬੱਧਨੀ ਕਲਾਂ ਕੋਲੇ ਮੋਗਾ ਤੇ ਬਰਨਾਲਾ ਰੋਡ 'ਤੇ ਵਰਤਿਆ ਏ ਅਤੇ ਵਰਨਾ ਕਾਰ ਅਤੇ ਸਕਾਰਪੀਓ ਗੱਡੀ ਦਾ ਐਕਸੀਡੈਂਟ ਹੋਇਆ ਜੀ। ਇਹ
ਕਿੰਨੇ ਜਾਣੇ ਸੀ ਸਵਾਰ ਇਹਦੇ 'ਚ ਜੀ?
ਦੋ ਜਣੇ ਸਕਾਰਪੀਓ ਗੱਡੀ ਸੀ ਅਤੇ ਦੋ ਵਰਨਾ 'ਚ।
ਤੇ ਕੀ ਹਾਲਤ ਕੀ ਹੈ ਜੀ ਇਹਦੇ 'ਚ?
ਇੱਕ ਜਿਹੜਾ ਸਕਾਰਪੀਓ ਗੱਡੀ 'ਚ ਜਰਨੈਲ ਸਿੰਘ ਸੀਗਾ, ਉਹਦੀ ਮੌਤ ਹੋ ਗਈ ਅਤੇ ਦੂਸਰਾ ਵਰਨਾ ਕਾਰ ਦਾ ਡਰਾਈਵਰ ਗੱਡੀ ਚਲਾਉਂਦਾ ਰਿਹਾ ਸੀ ਕੁਲਵੰਤ ਸਿੰਘ, ਉਹਦੀ ਮੌਤ ਹੋ ਗਈ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਹਾਂਜੀ, ਬਿਆਨ ਲਿਖਦੇ ਹਾਂ ਜੀ, ਜਿਵੇਂ ਜਿੱਦਾਂ ਦੇ ਕਹਿਣਗੇ ਕਾਰਵਾਈ ਕਰ ਦਾਂਗੇ ਜੀ।